ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ ਹੈ, ਮੁੱਖ ਅਫਸਰ ਥਾਣਾ ਸਿਵਲ ਲਾਈਨ ਬਠਿੰਡਾ। ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਮੈਡਮ ਅਮਨੀਤ ਕੌਂਡਲ IPS ਜੀ ਦੇ ਸਖਤ ਦਿਸ਼ਾ ਨਿਰਦੇਸ਼ ਹੈ ਵੀ ਕੋਈ ਵੀ ਜਿਹੜਾ ਮਾੜਾ ਅਨਸਰ ਹੈ, ਕਿਸੇ ਵੀ ਤਰ੍ਹਾਂ ਦਾ ਜਿਹੜਾ ਏਰੀਆ 'ਚ ਕ੍ਰਾਈਮ ਕਰ ਰਿਹਾ, ਉਹਦੇ ਖਿਲਾਫ ਜਿਹੜਾ ਹੈਗਾ ਸਖਤੀ ਨਾਲ ਜਿਹੜੀ ਕਾਰਵਾਈ ਕੀਤੀ ਜਾਵੇ। ਜਿਸ ਤਹਿਤ ਹੀ ਸਾਡੇ ਕੋਲ ਜਿਹੜੀ ਹੈਗੀ ਹੈ ਇੱਕ ਰਾਜਵੀਰ ਸਿੰਘ ਵਿਅਕਤੀ, ਜਿਹੜੇ ਧੋਬੀਆਣੇ ਦੇ ਰਹਿਣ ਵਾਲੇ, ਉਹਨਾਂ ਵੱਲੋਂ ਇੱਕ ਕੰਪਲੇਂਟ ਆਈ ਸੀ ਵੀ ਜਿਹੜਾ ਮੈਂ ਬਿਹਾਰ ਗਿਆ ਹੋਇਆ ਸੀ ਤੇ ਪਿੱਛੋਂ ਮੇਰੇ ਘਰ ਚੋਂ ਮੱਛੀ ਵਾਲੀ ਮੋਟਰ ਤੇ LCD ਤੇ ਹੋਰ ਸਮਾਨ ਚੋਰੀ ਕਰ, ਜਿਸ ਤੇ ਤੁਰੰਤ ਸਾਡੇ ਵੱਲੋਂ ਜਿਹੜੀ FIR register ਕਰਕੇ ਇਸ ਵਿੱਚ ਜਿਹੜਾ ਚਾਰ ਵਿਅਕਤੀ ਅਮਿਤ ਚੌਧਰੀ ਜੰਗਲੀ, ਪ੍ਰੇਮ ਕੁਮਾਰ ਤੇ ਮੋਹਿਤ ਸ਼ਰਮਾ, ਚਾਰ ਵਿਅਕਤੀਆਂ ਨੂੰ ਇਸ 'ਚ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਪਾਸੋਂ ਜਿਹੜਾ ਚੋਰੀ ਕੀਤਾ ਹੋਇਆ ਜਿਹੜਾ ਸਮਾਨ ਹੈ ਉਹ ਵੀ ਰਿਕਵਰ ਕਰ ਲਿਆ ਗਿਆ।
ਪਹਿਲਾਂ ਵੀ ਕਦੇ ਕਿਸੇ ਮੁਕੱਦਮੇ ਦਰਜ ਹੈ?
ਹਾਂਜੀ, ਜਿਹੜਾ ਪ੍ਰੇਮ ਕੁਮਾਰ ਹੈ ਇਹ ਥਰਮਲ ਏਰੀਆ ਦਾ ਰਹਿਣ ਵਾਲਾ ਹੈ, ਇਹ ਤੇ ਦੋ ਮੁਕੱਦਮੇ ਦਰਜ ਹੈ ਪਹਿਲਾਂ, ਤੇ ਜੋ ਮੋਹਿਤ ਸ਼ਰਮਾ ਜੈਤੋ ਦਾ ਰਹਿਣ ਵਾਲਾ, ਇਹ ਤੇ 6 ਮੁਕੱਦਮੇ ਪਹਿਲਾਂ ਦਰਜ ਹੈ। ਤੇ ਹੋਰ ਵੀ ਜਿਹੜਾ ਹੈਗਾ ਇਹਨਾਂ ਤੋਂ ਜਿਹੜੇ ਪੁੱਛਗਿੱਛ ਦੌਰਾਨ ਆਏ ਵੀ ਜੋ ਅਗਰਵਾਲ ਕਲੋਨੀ ਤੇ ਹੋਰ ਸਿਵਲ ਲਾਈਨ ਦੇ ਏਰੀਏ 'ਚ ਵੀ ਇਹਨਾਂ ਵੱਲੋਂ ਪਿਛਲੇ ਸਮੇਂ ਦੌਰਾਨ ਜਿਹੜੀਆਂ ਚੋਰੀਆਂ ਕੀਤੀਆਂ ਗਈਆਂ, ਤੇ ਇਹਨਾਂ ਨੂੰ ਜਿਹੜਾ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਜਿਹੜੀ ਹੈਗੀ ਆ ਹੋਰ ਵੀ ਜਿਹੜੀ ਆ ਇਹਨਾਂ ਪਾਸੋਂ ਜਿਹੜੇ ਹੈਗੇ ਆ ਫੈਕਟਸ ਸਾਹਮਣੇ ਆਉਣ ਦੀ ਜਿਹੜੀ ਹੈਗੀ ਆ ਉਮੀਦ ਹੈ।
ਕੰਮ ਕਾਰ ਕੀ ਕਰਦੇ ਜੀ?
ਇਹ ਕੰਮ ਕਰ ਰਿਹਾ ਤੁਰ ਫਿਰ ਕੇ ਜਿਵੇਂ ਹੈਗੇ ਇਹਨਾਂ ਚੋਂ ਜਿਹੜੇ ਚਾਰ ਵਿਅਕਤੀ, ਇਹਨਾਂ ਨੇ ਇੱਕ ਤਰ੍ਹਾਂ ਦਾ ਜਿਹੜਾ ਗੈਂਗ ਬਣਾਇਆ ਹੋਇਆ ਤੇ ਤੁਰ ਫਿਰ ਕੇ ਰੇਕੀ ਕਰਕੇ ਉਸ ਤੋਂ ਬਾਅਦ ਜਿਹੜੇ ਹੈਗੇ ਆ ਰਾਤ ਦੇ ਸਮੇਂ ਜਿਹੜਾ ਇਹ ਚੋਰੀਆਂ ਕਰਦੇ।